ਹੁਣ ਤਾਂ ਯਾਰ ਬਨਵਾਸ ਤਾਂ ਪੂਰਾ ਹੋ ਗਿਆ, ਨੌਂ ਸਾਲ ਹੋ ਗਏ, ਹੁਣ ਤਾਂ ਅਖੀਰਲਾ ਟਾਈਮ ਆ ਗਿਆ ਆਪਣਾ, ਖਤਮ ਹੈ ਇਹਨਾਂ ਦਾ, ਬੁਰਾ ਹਾਲ ਕਰਤਾ ਇਹਨਾਂ ਨੇ। ਇਹ ਤੋਂ ਮਾੜਾ ਬੰਦਾ ਨਹੀਂ ਪੰਜਾਬ ਨੂੰ ਮਿਲ ਸਕਦਾ ਜਿਹਾ ਭਗਵੰਤ ਮਾਨ, ਤੇ ਨਾਲ ਉਹਦੇ ਮਗਰ ਵੱਡਾ ਡਾਕੂ ਕੇਜਰੀਵਾਲ। ਇੱਕੋ ਹੀ ਕੰਮ ਇਹਨਾਂ ਦਾ, ਇੱਥੇ ਆਏ ਆ ਲੁੱਟਣ ਵਾਸਤੇ, ਜਿਵੇਂ ਮੁਗਲ ਆਏ ਸੀ ਤੇ ਅੰਗਰੇਜ਼ ਆਏ ਸੀ। ਆਪਾਂ ਗੱਲਾਂ 'ਚ ਆ ਗਏ, ਪਰ ਹੁਣ ਪੰਜਾਬੀਆਂ ਨੇ ਦੇਖ ਲਿਆ ਸੀ ਹੁਣ ਤਜਰਬਾ ਨਹੀਂ ਕਰਨਾ ਕਿਸੇ ਨੇ। ਆ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੋਇਆ, ਇੱਕ ਗੱਲ ਤਾਂ ਸਾਰਿਆਂ ਦੇ ਮਨਾਂ 'ਚ ਜਿਹੜੀ ਬਿਠਾਈ ਸੀ ਕਿ ਅਕਾਲੀ ਦਲ ਖਤਮ ਹੈ, ਹੁਣ ਸਾਰੇ ਹੀ ਅਕਾਲੀ ਦਲ ਤੋਂ ਡਰਨ ਲੱਗ ਗਏ। ਅਕਾਲੀ ਦਲ ਕੌਮ ਦੀ ਫੌਜ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਇਹਨੂੰ ਕੌਣ ਖਤਮ ਕਰ ਸਕਦਾ? ਆਹ ਤਾਂ ਥੋੜੇ ਵਰਕਰ ਜੇ ਆਰਾਮ ਕਰ ਰਹੇ ਸੀ ਤੇ ਹੁਣ ਉੱਠੇ ਆ ਆਰਾਮ ਕਰਕੇ, ਹੁਣ ਭਜਾਉਣਗੇ ਸਾਰਿਆਂ ਨੂੰ। ਅਕਾਲੀ ਦਲ ਦੇ ਆਮ ਆਦਮੀ ਪਾਰਟੀ ਦੇ ਟੋਟਲ ਜਿੰਨੇ ਮੈਂ ਸਤਾਈ ਸੌ ਕਿੰਨੇ ਸੀ ਬਲਾਕ ਸੰਮਤੀਆਂ, ਅਠਾਈ ਸੌ ਪੰਜਾਹ ਬਲਾਕ ਸੰਮਤੀਆਂ ਆਮ ਆਦਮੀ ਨੇ ਲੜੀਆਂ ਪੂਰੀਆਂ, ਉਹਨਾਂ ਦੇ ਕੱਟਣੇ ਕਿੰਨੇ ਸੀ? ਤਿੰਨ ਸੌ ਬਲਾਕ ਸੰਮਤੀਆਂ ਦੇ ਕਾਗਜ਼ ਕਾਂਗਰਸ ਦੇ ਕੱਟੇ ਗਏ, ਤਿੰਨ ਸੌ, ਤੇ ਗਿਆਰਾਂ ਸੌ ਬਲਾਕ ਸੰਮਤੀਆਂ ਦੇ ਅਕਾਲੀ ਦਲ ਦੇ ਕੱਟੇ, ਗਿਆਰਾਂ ਸੌ। ਜਿੱਥੇ ਜਿੱਥੇ ਆਪਾਂ ਤਗੜੇ ਸੀ ਸਾਰੇ ਹੀ ਘਟਦੇ ਉਹਨਾਂ ਨੇ। ਕਈ ਹਲਕੇ ਆ ਜਿੱਥੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਸਾਰਾ ਹੀ ਸਾਫ ਹਲਕਾ, ਇੱਕ ਵੀ ਨਹੀਂ ਰਹਿਣ ਦਿੱਤਾ ਆਪਣਾ। ਪਰ ਫਿਰ ਵੀ ਤੁਸੀਂ ਦੇਖ ਲਓ ਕਿਵੇਂ ਆਪਣੇ ਜਿੱਤੇ। ਅੱਜ ਜਿਹੜਾ ਆਪਣੇ ਆਪ ਨੂੰ ਕਹਿੰਦੇ ਪੰਦਰਾਂ ਸੌ ਆ, ਪੰਜ ਸੌ ਤੇ ਰਹਿ ਜਾਣੇ ਸੀ ਝਾੜੂ ਵਾਲੇ। ਅੱਛਾ, ਦੂਜੀ ਗੱਲ ਜਿਹੜੀ ਦੇਖਣ ਨੂੰ ਮਿਲੀ ਹੈ, ਆ ਜਿਹੜੀ ਮਾਲਵਾ ਬੈਲਟ ਹੈ ਜਿੱਥੇ ਸੱਠ ਪੈਂਹਠ ਸੀਟਾਂ ਅਸੈਂਬਲੀ ਦੀਆਂ ਆਉਂਦੀਆਂ, ਤੁਸੀਂ ਦੇਖ ਲਓ ਲੜਾਈ ਇਹਨਾਂ 'ਚ ਅਕਾਲੀ ਦਲ ਤੇ ਆਪ ਦੀ ਸੀ, ਕਾਂਗਰਸ ਜਮੀ ਹੈ ਨਹੀਂ ਸੀ ਤੀਜੇ ਨੰਬਰ ਤੇ। ਤੇ ਜਾਂ ਆਪਾਂ ਜਿੱਤੇ ਜਾਂ ਆਪ ਜਿੱਤੇ ਹੈ, ਆਪ ਨੇ ਸਰਕਾਰ ਦੇ ਧੱਕੇ ਧੁੱਕੇ ਕਰਕੇ, ਨਹੀਂ ਤਾਂ ਤੀਜੇ ਨੰਬਰ ਤੇ। ਸੋ ਹੁਣ ਤਾਂ ਤੁਸੀਂ ਆਰਾਮ ਕਰ ਲਿਆ ਚੰਗਾ, ਤੁਸੀਂ ਛੁੱਟੀ ਛੱਟੀ ਜਾਏ ਹੋ, ਫੌਜਾਂ ਹੁਣ ਤਿਆਰ ਹੈ। ਹੁਣ ਜੰਗ ਦਾ ਐਲਾਨ ਹੋਣਾ ਚੌਦਾਂ ਤਰੀਕ ਨੂੰ ਇੱਥੇ ਮੁਕਤਸਰੋਂ, ਕਿਉਂਕਿ ਅਗਲੇ ਸਾਲ ਤਾਂ ਇਸ ਟਾਈਮ ਹੋਣੀ ਨਹੀਂ ਰੈਲੀ ਆਪਣੀ, ਕਿਉਂਕਿ ਇਲੈਕਸ਼ਨ ਕੋਡ ਲੱਗ ਜਾਣਾ, ਅਖੀਰਲੀ ਰੈਲੀ ਹੈ। ਤੇ ਤੁਸੀਂ ਸਾਰੇ ਜਾਣਦੇ ਹੋ ਇਸ ਪਵਿੱਤਰ ਧਰਤੀ ਤੋਂ ਤੁਸੀਂ ਜੋ ਜਕਾਰਾ ਛੱਡੋਗੇ, ਤੁਸੀਂ ਦੇਖਿਆ ਪਤਾ ਲੱਗ ਜੇ ਪੰਜਾਬ ਕਿ ਫੌਜਾਂ ਹੁਣ ਚੜ੍ਹ ਕੇ ਚੜ੍ਹ ਗਈਆਂ ਇਹਨਾਂ ਤੇ।
ਬੋਲੇ ਸੋ ਨਿਹਾਲ।
ਪੰਜਾਬੀਆਂ ਕੋਲੇ ਹੁਣ ਕੋਈ ਚਾਰਾ ਨਹੀਂ ਹੈ। ਖਾਲਸਾ ਜੀ, ਤੁਹਾਡੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਨੂੰ ਵਾਪਸ ਲਿਆਉਣ ਤੋਂ ਬਗੈਰ। ਤਬਾਹ ਹੋ ਗਏ ਆਪਣਾ ਪੰਜਾਬ। ਦੇਖੋ, ਬਾਦਲ ਸਾਹਿਬ ਦੇ ਟਾਈਮ ਦਸ ਸਾਲ ਪਹਿਲੇ ਕਿਵੇਂ ਰੋਜ਼ ਨਵੀਆਂ ਚੀਜ਼ਾਂ ਬਣੀ ਜਾਂਦੀਆਂ ਸੀ, ਕਿਵੇਂ ਤਰੱਕੀ ਦੀ ਸਪੀਡ ਚੱਲ ਗਈ ਸੀ। ਆਪਾਂ ਹੀ ਬ੍ਰੇਕਾਂ ਲਾ ਲੀਆਂ, ਬ੍ਰੇਕ ਐ ਜੀ ਲੱਗੀ ਕਿ ਦਸ ਸਾਲ ਪਿੱਛੇ ਰਹਿ ਗਏ। ਬਿਹਾਰ ਵਰਗੇ ਸੂਬੇ ਆਪਾਂ ਤੋਂ ਅੱਗੇ ਟੱਪ ਗਏ, ਯੂਪੀ ਵਰਗੇ ਸੂਬੇ ਆਪਾਂ ਤੋਂ ਅੱਗੇ ਟੱਪ ਗਏ। ਜਿਹੜੇ ਲੋਕ ਪੰਜਾਬ ਤਰਫ ਦੇਖਦੇ ਸੀ, ਹੁਣ ਸੋਚਣ ਲੱਗ ਗਏ ਕਿ ਪੰਜਾਬ ਖਤਮ ਹੋ ਗਿਆ। ਰੋਜ਼ ਗੁੰਡਾਗਰਦੀ, ਰੋਜ਼ ਕਤਲ। ਅੱਜ ਕੱਲ੍ਹ ਦੇਖ ਲਓ, ਹੁਣ ਤਾਂ ਜਿਹੜੇ ਗੋਲੀ ਮਾਰਨ ਵਾਲੇ ਪਰਵਾਹ ਹੀ ਨਹੀਂ ਕਰਦੇ, ਮੂੰਹ ਹੱਥ ਢੱਕ ਢੱਕਦੇ ਨਹੀਂ, ਸਿੱਧੇ ਆਉਂਦੇ ਆ, ਚਲਾ ਕੇ ਚਲੇ ਜਾਂਦੇ ਆ, ਕੋਈ ਪੁੱਛਣ ਵਾਲੇ ਨਹੀਂ। ਅੱਧੇ ਜਿਹੜੇ ਬਦਮਾਸ਼ ਆ, ਆ ਡਰੱਗ ਵੇਚਦੇ ਆ, ਸਾਰੇ ਝਾੜੂ ਵਾਲੇ ਤੋਂ ਮਹੀਨਾ ਲੈ ਦਿੰਦੇ ਆ। ਅਫਸਰ ਐਸਐਸਪੀ ਵੀ ਪੈਸੇ ਦੇ ਕੇ ਲੱਗਦਾ, ਐਸਐਚਓ ਵੀ ਪੈਸੇ ਲੈ ਕੇ ਲੱਗਦਾ। ਉਹ ਜਿਹਨੇ ਪੈਸੇ ਦੇ ਕੇ ਲੱਗਿਆ, ਉਹਨੇ ਕਮਾਉਣੇ ਹੀ ਹੈ, ਫਿਰ ਕਮਾਊਗਾ ਕਿੱਥੋਂ? ਇੰਨਾ ਗੈਂਗਸਟਰਾਂ ਤੋਂ ਕਮਾਉਂਦੇ ਆ, ਆਪ ਸ਼ਰਾਬ ਵੇਚਣ ਵਾਲੇ ਕਮਾਉਂਦੇ ਆ, ਡਰੱਗ ਵੇਚਣ ਵਾਲੇ ਕਮਾਉਂਦੇ ਆ, ਤੇ ਨੁਕਸਾਨ ਆਪਣਾ ਹੋ ਰਿਹਾ। ਕੋਈ ਪਤਾ ਨਹੀਂ ਕਿਸ ਟਾਈਮ ਕੌਣ ਕਿਸੇ ਦੇ ਗੋਲੀ ਵੱਜ ਜੇ। ਆਹ ਹਾਲਾਤ ਪਏ ਪਏ। ਐ ਜੀ ਹਾਲਾਤ ਨੂੰ ਜੇ ਆਪਾਂ ਨਾ ਰੋਕਿਆ ਤੇ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਇਨਵੈਸਟ ਕਰਨਾ ਹੋਣਾ। ਹੁਣ ਤਾਂ ਪਹਿਲੇ ਆਪਣੇ ਲੋਕ ਪਿੰਡਾਂ ਸੋਚਦੇ ਆਪਣਾ ਮੁੰਡਾ ਕੈਨੇਡਾ ਭੇਜ ਦਾਂਗੇ ਜੀ, ਆਸਟ੍ਰੇਲੀਆ ਭੇਜ ਦਾਂਗੇ, ਉੱਥੇ ਵੀ ਦਰਵਾਜ਼ੇ ਬੰਦ ਹੋ ਗਏ ਆ, ਉੱਥੋਂ ਵੀ ਵਾਪਸ ਹੁਣ ਆ ਗਏ ਆ। ਆਹੀ ਘਰ ਆਪਣਾ, ਇਸ ਘਰ ਨੂੰ ਬਚਾਵਾਂਗੇ, ਇਸ ਘਰ ਤਰੱਕੀ ਲਿਆਵਾਂਗੇ ਤੇ ਆਪਣੀਆਂ ਅਗਲੀਆਂ ਪੀੜ੍ਹੀਆਂ ਤਰੱਕੀ 'ਚ ਹੋ ਜਾਣਗੀਆਂ। ਜੇ ਆਪਣੇ ਘਰ ਨੂੰ ਹੀ ਬਰਬਾਦ ਕਰਤਾ ਆਪਾਂ, ਫਿਰ ਹੋਰ ਕੋਈ ਬਚਾਉਣ ਵਾਲਾ ਨਹੀਂ। ਕੱਲੀ ਅਕਾਲੀ ਦਲ ਹੈ, ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ, ਜਿਹੜੀ ਪੰਜਾਬ ਖਾਤਰ, ਕੌਮ ਖਾਤਰ ਲੜਦੀ ਰਹੀ ਹੈ ਤੇ ਜਿਹੜੇ ਪੰਜਾਬ 'ਚ ਖੁਸ਼ਹਾਲੀ ਲੈ ਕੇ ਆਈ ਹੈ। ਸੋ ਜਿਹੜਾ ਆਪਣਾ ਮਾਘੀ ਦੀ ਕਾਨਫਰੰਸ ਹੈ, ਮੈਂ ਕਹਿੰਦਾ ਕਿ ਜਿੰਨੇ ਤੁਸੀਂ ਬੈਠੇ ਹੋ, ਪੰਜ ਪੰਜ ਬੰਦੇ ਹੋਰ ਲਿਆਓ, ਮੈਂ ਨਹੀਂ ਮੁੱਕ ਜੂ ਕੰਮ ਹੈ। ਪੰਜ ਪੰਜ ਹੀ ਨਹੀਂ, ਮੈਂ ਤਾਂ ਥੋੜਾ ਉਹ ਦਸ ਦਸ, ਫਿਰ ਇੱਕ ਪੰਡਾਲ ਹੋਰ ਲਾ ਲਾ। ਮੈਂ ਕਹਿੰਦਾ ਦੋ ਕਰ ਲਈਏ, ਇੱਕ ਮੁਕਤਸਰ ਦੀ ਰੈਲੀ ਕਰ ਲਈਏ, ਇੱਕ ਲੰਬੀ ਦੋਸਤੇ ਦਿਨ।
ਉਹ ਅਸੀਂ ਭਾਈਚਾਰਕ ਸਾਂਝ ਰੱਖਣੀ, ਇਕੱਠੇ ਰੱਖਣੀ।
ਯਾਰ ਮੈਨੂੰ ਆ ਵੀਰ ਤੇ ਬੜਾ ਮਾਣ ਹੈ, ਬੜਾ ਮਿਹਨਤੀ ਹੈ।
ਮੈਂ ਤਾਂ ਦੇਖਦਾ ਰਹਿੰਦਾ ਹਾਂ, ਕਈ ਵੀਡੀਓ ਆਉਂਦੀਆਂ ਲੋਕੇ ਸਾਡਾ ਬਾਈ ਰੋਜ਼ੀ ਬਾਈ, ਸ਼ਾਮ ਨੂੰ ਗੈਮ ਕੈਮ ਨੂੰ ਹੋ ਜਾਂਦੇ ਲੋਕੀ, ਫਿਰ ਰੋਜ਼ੀ ਬਾਈ ਰੋਜ਼ੀ ਬਾਈ ਕਰਦੇ ਆ। ਹਾਂ ਹਾਂ ਚਲੋ, ਨਹੀਂ ਮੁੱਖ ਮੰਤਰੀ, ਅੱਛਾ।
ਉਹ ਮੈਂ ਅੱਗੇ ਕਹਿਣਾ ਹੁੰਦਾ ਵੀ ਪ੍ਰਧਾਨ ਜੀ ਜਦੋਂ ਮੁੱਖ ਮੰਤਰੀ ਹੋਏ, ਆਪਾਂ ਸਾਰੇ ਮੁੱਖ ਮੰਤਰੀ ਆ, ਪਰਵਾਹ ਕਰਨ ਦੀ ਲੋੜ ਨਹੀਂ ਗੀ। ਨਜ਼ਾਰੇ ਨਜ਼ਾਰੇ ਲੈ ਲਾਂਗੇ, ਦੇਖੀ ਜਾਇਓ ਤੁਸੀਂ।
ਰੋਜ਼ੀ ਕਹਿ ਜਾ, ਭਰਾ ਮੇਰਾ ਛੋਟਾ, ਇਹਨੂੰ ਨਾ ਕਰ ਹੀ ਨਹੀਂ ਸਕਦੇ, ਲਾਡਲਾ। ਹੂੰ ਬਸ ਤੁਸੀਂ ਇੰਨਾ ਹੀ ਕਰ ਲਓ ਹੁਣ, ਜਿੱਥੇ ਰਿਸ਼ਤੇਦਾਰੀ ਹੈ ਪੰਜਾਬ 'ਚ, ਜਿੱਥੇ ਮਿੱਤਰਤਾ ਹੈ, ਸਾਰਿਆਂ ਨੇ ਕਹੋ ਹੁਣ ਝਾਕਣਾ ਨਹੀਂ ਲੈਫਟ ਰਾਈਟ।
ਇੱਕ ਬਸ ਇੱਕ।